ਦੋਸਤੋ, ਸਾਡੇ ਚੈਨਲ ਤੇ ਇੱਕ ਵਾਰੀ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਇੱਕ ਛੋਟੀ ਜਿਹੀ ਸਾਖੀ ਬਾਬਾ ਬੁੱਲੇ ਸ਼ਾਹ ਜੀ ਦੀ ਲੈ ਕੇ ਹਾਜ਼ਰ ਹੋਏ ਹਾਂ, ਜਿਸ ਦਾ ਟਾਈਟਲ ਹੈ ਬੁੱਲੇ ਸ਼ਾਹ ਨੇ ਮੰਤਰ ਮਾਰ ਕੇ ਅੰਬ ਚੋਰੀ ਕਿਉਂ ਕੀਤੇ? ਕੀ ਤੁਸੀਂ ਜਾਣਦੇ ਹੋ ਸ਼ਾਹ ਇਨਾਇਤ ਨੇ ਬੁੱਲੇ ਸ਼ਾਹ ਉੱਪਰ ਅੰਬ ਚੋਰੀ ਕਰਨ ਦਾ ਦੋਸ਼ ਕਿਉਂ ਲਾਇਆ? ਬੁੱਲੇ ਸ਼ਾਹ ਨੇ ਜਦੋਂ ਜਾਦੂ ਮੰਤਰ ਪੜ੍ਹ ਕੇ ਅੰਬ ਦੇ ਰੁੱਖ ਤੋਂ ਅੰਬ ਆਪਣੀ ਝੋਲੀ ਵਿੱਚ ਕਿਵੇਂ ਸੁੱਟ ਲਏ? ਬੁੱਲੇ ਸ਼ਾਹ ਕਿਵੇਂ ਇਨਾਇਤ ਦੇ ਮੁਰੀਦ ਬਣੇ? ਇਹਨਾਂ ਸਾਰੇ ਹਾਲਾਤਾਂ ਪਿੱਛੇ ਕੀ ਵਜ੍ਹਾ ਸੀ? ਇਹ ਸਾਰਾ ਕੁਝ ਮੈਂ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ ਦੱਸਾਂਗਾ। ਬਸ ਤੁਸੀਂ ਵੀਡੀਓ ਸਕਿੱਪ ਕੀਤੇ ਬਿਨਾਂ ਧਿਆਨ ਨਾਲ ਸੁਣਨਾ। ਕਿਤਾਬੀ ਵਿੱਦਿਆ ਪ੍ਰਾਪਤ ਕਰਨ ਪਿੱਛੋਂ ਬੁੱਲੇ ਸ਼ਾਹ ਨੇ ਮਨ ਵਿੱਚ ਰੂਹਾਨੀ ਗਿਆਨ ਪ੍ਰਾਪਤ ਕਰਨ ਦੀ ਇੱਛਾ ਜਾਗੀ। ਇੱਕ ਵਾਰੀ ਬਟਾਲਾ ਗਏ ਤਾਂ ਮਨਸੂਰ ਵਾਂਗ ਮੂੰਹ ਚੋਂ ਨਿਕਲਿਆ, ਮੈਂ ਅੱਲਾ ਹਾਂ। ਲੋਕਾਂ ਉਹਨਾਂ ਨੂੰ ਦਰਬਾਰ ਫਾਜ਼ਲੀਆ ਬਟਾਲਾ ਦੇ ਮੋਢੀ ਸ਼ੇਖ ਫਾਜ਼ਲ ਉਦੀਨ ਕੋਲ ਲੈ ਗਏ। ਉਹਨਾਂ ਨੇ ਫਰਮਾਇਆ, ਇਹ ਸੱਚ ਕਹਿੰਦਾ ਹੈ ਕਿ ਇਹ ਅੱਲਾ ਹੈ। ਇਸ ਨੂੰ ਕਹੋ ਕਿ ਸ਼ਾਹ ਇਨਾਇਤ ਕੋਲ ਜਾ ਕੇ ਪੱਕ ਕੇ ਆਵੇ। ਸ਼ਾਹ ਇਨਾਇਤ ਕਾਦਰੀ ਇੱਕ ਪਹੁੰਚੇ ਹੋਏ ਸੰਤ ਸਨ। ਉਹ ਜਾਤ ਦੇ ਅਰਾਈਂ ਅਤੇ ਆਪਣੇ ਹੱਥੀਂ ਕੰਮ ਕਰਨ ਵਾਲੇ ਅਤੇ ਕਸੂਰ ਵਾਸੀ ਸਨ। ਕਸੂਰ ਦੇ ਪਠਾਣ ਹਾਕਮ ਹੁਸੈਨ ਖਾਨ ਨਾਲ ਅਣਬਣ ਹੋ ਜਾਣ ਦੇ ਕਾਰਨ ਉਹ ਲਾਹੌਰ ਆ ਕੇ ਰਹਿਣ ਲੱਗੇ। ਸ਼ਾਹ ਇਨਾਇਤ ਕਾਦਰੀ ਸਿਲਸਿਲੇ ਦੇ ਪ੍ਰਤੀਨਿਧੀ ਸਨ। ਕਾਦਰੀ ਸਿਲਸਿਲਾ ਬਾਰ੍ਹਵੀਂ ਸਦੀ ਵਿੱਚ ਈਰਾਨ ਵਿੱਚ ਪੈਦਾ ਹੋਇਆ ਸੀ। ਸਭ ਤੋਂ ਪਹਿਲਾਂ ਕਾਦਰੀ ਸੂਫੀ ਸਿਧਾਂਤ ਨੂੰ ਮੁਹੰਮਦ ਗੌਰੀ ਨੇ ਚੌਦਾਂ ਸੌ ਬਿਆਸੀ ਈਸਵੀ ਵਿੱਚ ਭਾਰਤ ਵਿੱਚ ਲਿਆਂਦਾ ਸੀ। ਹਜ਼ਰਤ ਮੀਆਂ ਮੀਰ ਨੇ ਪੰਜਾਬ ਵਿੱਚ ਇਸ ਫਿਰਕੇ ਦਾ ਪ੍ਰਚਾਰ ਕੀਤਾ ਅਤੇ ਮੀਆਂ ਮੀਰ ਦੀ ਦੂਜੀ ਪੀੜ੍ਹੀ ਚੋਂ ਸਨ ਸ਼ਾਹ ਇਨਾਇਤ ਕਾਦਰੀ। ਕਾਦਰੀ ਫਿਰਕੇ ਦੇ ਸਿਧਾਂਤ ਇਸ ਤਰ੍ਹਾਂ ਸਨ। ਕਾਦਰੀ ਸੂਫੀ ਸਾਧਕ ਦੁਨਿਆਵੀ ਤਿਆਗ ਵਿੱਚ ਵਿਸ਼ਵਾਸ ਰੱਖਦੇ ਸਨ। ਮੁਸਲਮਾਨੀ ਭੇਖ ਅਤੇ ਸ਼ਰ੍ਹਾ ਸ਼ਰੀਅਤ ਦਾ ਵੀ ਸਖਤੀ ਨਾਲ ਪਾਲਣ ਨਹੀਂ ਕਰਦੇ ਅਤੇ ਨਾ ਹੀ ਉਹ ਰਸਮਾਂ ਰਿਵਾਜਾਂ ਵਿੱਚ ਯਕੀਨ ਰੱਖਦੇ। ਉਹਨਾਂ ਦਾ ਵਿਸ਼ਵਾਸ ਹੈ ਕਿ ਸਾਧਕ ਮੁਰਸ਼ਦ ਦੀ ਕਿਰਪਾ ਨਾਲ ਹੀ ਰੱਬ ਨੂੰ ਪ੍ਰਾਪਤ ਕਰ ਸਕਦਾ ਹੈ। ਉਹ ਉੱਚਤਮ ਆਚਰਣ ਦੇ ਧਾਰਨੀ ਹੁੰਦੇ ਹਨ ਅਤੇ ਗ੍ਰਹਿਸਥੀ ਜੀਵਨ ਵੀ ਅਖਤਿਆਰ ਨਹੀਂ ਕਰਦੇ।
ਮੀਆਂ ਮੀਰ ਤੋਂ ਚੱਲੀ ਆ ਰਹੀ ਰਵਾਇਤ ਨੂੰ ਬੁੱਲ੍ਹੇ ਸ਼ਾਹ ਨੇ ਬਖੂਬੀ ਨਿਭਾਇਆ। ਕਾਦਰੀ ਫਿਰਕਾ ਆਪਣੀ ਨਿਮਰਤਾ, ਦਿਲ ਦੀ ਪਾਕੀਜ਼ਗੀ ਅਤੇ ਫਰਾਖ਼ ਦਿਲੀ ਲਈ ਜਾਣਿਆ ਜਾਂਦਾ ਹੈ। ਇੱਕ ਕਰਾਮਾਤ ਸੰਤ ਬੁੱਲ੍ਹੇ ਸ਼ਾਹ ਨਾਲ ਜੁੜੀ ਹੋਈ ਹੈ, ਉਹ ਇਹ ਹੈ ਕਿ ਗਰਮੀਆਂ ਦੇ ਦਿਨਾਂ ਵਿੱਚ ਇੱਕ ਵਾਰੀ ਲਾਹੌਰ ਦੇ ਸ਼ਾਲੀਮਾਰ ਬਾਗ ਵਿੱਚ ਲੱਗੇ ਹੋਏ ਅੰਬਾਂ ਨੂੰ ਵੇਖ ਕੇ ਉਹਨਾਂ ਦਾ ਅੰਬ ਖਾਣ ਨੂੰ ਦਿਲ ਕਰਦਾ ਹੈ। ਉਸ ਨੇ ਬਾਗ ਦੇ ਮਾਲੀ ਨੂੰ ਨਾ ਦੇਖ ਕੇ ਸੋਚਿਆ, ਮਾਲੀ ਦੀ ਇਜਾਜ਼ਤ ਤੋਂ ਬਗੈਰ ਅੰਬ ਤੋੜ ਕੇ ਖਾਣਾ ਪਾਪ ਹੈ ਤੇ ਇਸ ਪਾਪ ਤੋਂ ਬਚਣ ਲਈ ਉਸ ਨੇ ਅੱਖਾਂ ਬੰਦ ਕਰਕੇ ਅੱਲਾ ਗਨੀ ਦਾ ਮੰਤਰ ਪੜ੍ਹਿਆ ਤਾਂ ਅੰਬ ਟੁੱਟ ਕੇ ਉਸ ਦੀ ਝੋਲੀ ਆ ਪਿਆ ਤੇ ਕਈ ਵਾਰ ਮੰਤਰ ਉਚਾਰਨ ਨਾਲ ਢੇਰ ਸਾਰੇ ਅੰਬ ਡਿੱਗ ਪਏ, ਜਿਹੜੇ ਉਸ ਨੇ ਆਪਣੀ ਚਾਦਰ ਵਿੱਚ ਬੰਨ੍ਹ ਲਏ। ਉਸੇ ਵਕਤ ਬਾਗ ਦੇ ਮਾਲੀ ਸ਼ਾਹ ਇਨਾਇਤ ਨੇ ਆ ਕੇ ਉਸ ਦੇ ਅੰਬ ਚੋਰੀ ਕਰਨ ਦਾ ਦੋਸ਼ ਲਾਇਆ। ਬੁੱਲ੍ਹੇ ਸ਼ਾਹ ਨੇ ਸੋਚਿਆ, ਨੀਵੀਂ ਜਾਤ ਦਾ ਇਹ ਮਾਲੀ ਮੈਨੂੰ ਚੋਰ ਦੱਸਦਾ ਹੈ ਅਤੇ ਉਹ ਤੰਜ਼ ਨਾਲ ਕਹਿਣ ਲੱਗਿਆ, ਮੈਂ ਅੰਬ ਚੋਰੀ ਨਹੀਂ ਕੀਤੇ, ਇਹ ਆਪੇ ਹੀ ਮੇਰੀ ਝੋਲੀ ਵਿੱਚ ਆ ਪਏ ਹਨ, ਜਿਵੇਂ ਹੁਣ ਤੂੰ ਦੇਖੇਂਗਾ। ਤੇ ਬੁੱਲ੍ਹੇ ਸ਼ਾਹ ਵੱਲੋਂ ਅੱਲਾ ਗਨੀ ਦਾ ਸ਼ਬਦ ਪੜ੍ਹਨ ਨਾਲ ਅੰਬ ਉਸ ਦੀ ਝੋਲੀ ਵਿੱਚ ਆ ਪਿਆ। ਇਸ ਕਰਿਸ਼ਮੇ ਨਾਲ ਸ਼ਾਹ ਇਨਾਇਤ ਤੇ ਕੋਈ ਅਸਰ ਨਾ ਹੋਇਆ ਤੇ ਉਹ ਮੁਸਕਰਾਉਣ ਲੱਗ ਪਏ। ਤੇ ਬੁੱਲ੍ਹੇ ਸ਼ਾਹ ਹੈਰਾਨ ਹੋ ਗਿਆ। ਉਸ ਦੀ ਤਰਸਯੋਗ ਹਾਲਤ ਤੱਕ ਕੇ ਸ਼ਾਹ ਇਨਾਇਤ ਦੇ ਮਨ ਵਿੱਚ ਰਹਿਮ ਅਤੇ ਤਰਸ ਆ ਗਿਆ ਤੇ ਉਹਨਾਂ ਨੇ ਕਿਹਾ, ਭਲੇ ਬੰਦੇ, ਤੈਨੂੰ ਤਾਂ ਇਹ ਵੀ ਨਹੀਂ ਪਤਾ ਕਿ ਇਸ ਕਲਾਮ ਦਾ ਉਚਾਰਨ ਕਿਸ ਤਰ੍ਹਾਂ ਕਰਨਾ ਚਾਹੀਦਾ ਹੈ। ਤੇ ਇਹ ਕਹਿ ਕੇ ਉਹਨਾਂ ਵੱਲੋਂ ਅੱਲਾ ਗਨੀ ਦਾ ਸ਼ਬਦ ਉਚਾਰਨ ਨਾਲ ਸਾਰੀ ਧਰਤੀ ਅੰਬਾਂ ਨਾਲ ਭਰ ਗਈ ਅਤੇ ਇੱਕ ਵਾਰੀ ਫੇਰ ਉਹੀ ਸ਼ਬਦ ਉਚਾਰਨ ਨਾਲ ਸਾਰੇ ਅੰਬ ਦਰੱਖਤਾਂ ਨਾਲ ਜਾ ਕੇ ਲੱਗ ਗਏ। ਇਹ ਕੌਤਕ ਤੱਕ ਕੇ ਬੁੱਲ੍ਹੇ ਸ਼ਾਹ ਹੈਰਾਨ ਹੀ ਰਹਿ ਗਿਆ। ਉਹ ਰੱਬੀ ਸ਼ਕਤੀ ਵਿੱਚ ਅਸਫਲ ਰਿਹਾ ਸੀ ਅਤੇ ਜਿਸ ਵਿਅਕਤੀ ਨੂੰ ਉਹ ਨੀਵੀਂ ਜਾਤ ਦਾ ਸਮਝਦਾ ਸੀ, ਉਹ ਜਿੱਤ ਗਿਆ ਸੀ। ਉਸਨੇ ਸ਼ਾਹ ਇਨਾਇਤ ਦੇ ਚਰਨਾਂ ਵਿੱਚ ਢਹਿ ਕੇ ਬੇਨਤੀ ਕੀਤੀ ਕਿ ਉਸ ਨੂੰ ਦਾਸ ਸਮਝ ਕੇ ਨਾਮਦਾਨ ਬਖਸ਼ ਦਿਓ।
ਬੁੱਲੇ ਸ਼ਾਹ ਨੂੰ ਗੁਰੂ ਦੀ ਤਲਾਸ਼ ਵਿੱਚ ਨਿਕਲਣ ਤੋਂ ਪਹਿਲਾਂ ਹੀ ਸੰਤ ਮਹਾਤਮਾਵਾਂ, ਪੀਰਾਂ ਔਲੀਆਂ, ਮੁੱਲਾ ਮੌਲਵੀਆਂ ਦਾ ਸਤਸੰਗ ਅਤੇ ਸਿੱਖਿਆ ਪ੍ਰਾਪਤ ਹੋ ਚੁੱਕੀ ਸੀ। ਇਹ ਸਨ ਹਜ਼ਰਤ ਗੁਲਾਮ ਮੁਰਤਜ਼ਾ, ਗੁਲਾਮ ਮੋਹੀਉਦੀਨ ਕਸੈਰੀ ਅਤੇ ਸਾਧ ਦਰਸ਼ਨੀ ਨਾਥ। ਇਸ ਤੋਂ ਇਲਾਵਾ ਬੁੱਲੇ ਸ਼ਾਹ ਨੂੰ ਘਰੋਂ ਵੀ ਚੰਗੇ ਸੰਸਕਾਰ ਮਿਲੇ ਸਨ। ਇੱਕ ਹੋਰ ਕਥਨ ਅਨੁਸਾਰ ਬੁੱਲੇ ਸ਼ਾਹ ਜਦੋਂ ਸੰਤ ਸ਼ਾਹ ਇਨਾਇਤ ਕੋਲ ਜਾਂਦਾ ਹੈ ਤਾਂ ਸ਼ਾਹ ਇਨਾਇਤ ਖੇਤ ਦੀ ਕਿਆਰੀ ਵਿੱਚ ਗੰਢਿਆਂ ਦੀ ਪਨੀਰੀ ਲਗਾ ਰਹੇ ਸਨ। ਪੁੱਛਣ ਲੱਗੇ, ਜਵਾਨਾ ਕਿਵੇਂ ਆਇਆ ਏਂ? ਤਾਂ ਬੁੱਲੇ ਸ਼ਾਹ ਪ੍ਰਾਰਥਨਾ ਕਰਦਾ ਹੈ ਕਿ ਮੈਂ ਰੱਬ ਨੂੰ ਮਿਲਣਾ ਚਾਹੁੰਦਾ ਹਾਂ। ਰੱਬ ਕਿਸ ਤਰ੍ਹਾਂ ਮਿਲ ਸਕਦਾ ਹੈ? ਸ਼ਾਹ ਇਨਾਇਤ ਨੇ ਉਸ ਵਕਤ ਬੜੇ ਹੀ ਸਾਧਾਰਨ ਢੰਗ ਨਾਲ ਬੜੀ ਵੱਡੀ ਸੱਚਾਈ ਪ੍ਰਗਟ ਕਰਕੇ ਗੁਰੂ ਮੰਤਰ ਦੇ ਦਿੱਤਾ। ਕਹਿਣ ਲੱਗੇ, ਬੁੱਲਿਆ ਰੱਬ ਦਾ ਕੀ ਪਾਉਣਾ, ਇੱਧਰੋਂ ਪੁੱਟਣਾ ਤੇ ਉੱਧਰ ਲਾਉਣਾ। ਇਸ ਤਰ੍ਹਾਂ ਗੁਰੂ ਮੰਤਰ ਦੇ ਗੁੱਝੇ ਅਰਥ ਜਗਿਆਸੂ ਬਣ ਕੇ ਆਏ ਬੁੱਲੇ ਸ਼ਾਹ ਦੇ ਧੁਰ ਅੰਦਰ ਧਸ ਗਏ। ਉਹ ਸ਼ਾਹ ਇਨਾਇਤ ਦੇ ਚਰਨਾਂ ਵਿੱਚ ਢਹਿ ਪਿਆ ਤੇ ਸੰਤ ਸ਼ਾਹ ਇਨਾਇਤ ਨੇ ਉਸ ਨੂੰ ਆਪਣਾ ਚੇਲਾ ਬਣਾ ਲਿਆ। ਇਸ ਗੁਰੂ ਮੰਤਰ ਦੇ ਡੂੰਘੇ ਅਰਥ ਇਹ ਸਨ ਕਿ ਸੰਸਾਰ ਦੀ ਮੋਹ ਮਾਇਆ ਨੂੰ ਛੱਡ ਕੇ ਆਪਣਾ ਮਨ ਪਰਮਾਤਮਾ ਦੀ ਯਾਦ ਅਤੇ ਸਿਮਰਨ ਵਿੱਚ ਲਗਾ ਤਾਂ ਹੀ ਰੱਬ ਦੀ ਪ੍ਰਾਪਤੀ ਹੋ ਸਕਦੀ ਹੈ। ਬੁੱਲ੍ਹਾ ਸ਼ਾਹ ਇਨਾਇਤ ਆਰਫ ਹੈ, ਉਹ ਮੇਰੇ ਦਿਲ ਦਾ ਵਾਰਸ ਹੈ। ਮੈਂ ਲੋਹਾ ਤੇ ਉਹ ਪਾਰਸ ਹੈ। ਤੁਸੀਂ ਉਸ ਦੇ ਸੰਗ ਘਸਦੇ ਹੋ, ਕਿਹਨੂੰ ਲਾਮਕਾਨੀ ਦੱਸਦੇ ਹੋ, ਤੁਸੀਂ ਹਰ ਰੰਗ ਵਿੱਚ ਵਸਦੇ ਹੋ। ਬੁੱਲ੍ਹਾ ਮਿਹਰ ਇਨਾਇਤ ਕਰੇ ਹਜ਼ਾਰ, ਇਹੋ ਕੌਲ ਇਹੋ ਇਕਰਾਰ। ਦਿਲ ਪਰਦੇ ਵਿੱਚ ਪਾਇਆ ਯਾਰ, ਆਪੇ ਮੇਲ ਮਿਲਾਇਆ ਯਾਰ, ਆਪੇ ਮੇਲ ਮਿਲਾਇਆ ਯਾਰ। ਅਨਾਇਤ ਦਾ ਅਰਥ ਕਿਰਪਾ ਜਾਂ ਮਿਹਰ ਹੁੰਦਾ ਹੈ। ਉਪਰੋਕਤ ਕਾਫੀ ਦੇ ਬੰਦ ਵਿੱਚ ਬੁੱਲੇ ਸ਼ਾਹ ਨੇ ਗੁਰੂ ਦੇ ਨਾਮ ਦੇ ਇਹੋ ਅਰਥ ਲਗਾਏ ਹਨ ਅਤੇ ਇੰਜ ਕਰਕੇ ਉਹਨੇ ਕਿਰਪਾ ਸਿਧਾਂਤ ਦੀ ਪ੍ਰੋੜਤਾ ਕੀਤੀ ਹੈ। ਬੁੱਲੇ ਸ਼ਾਹ ਬੜੀ ਪਤੇ ਦੀ ਗੱਲ ਕਹਿੰਦਾ ਹੈ ਕਿ ਅਸੀਂ ਸਾਰੇ ਪ੍ਰਭੂ ਤੋਂ ਇਨਸਾਫ ਨਹੀਂ, ਸਗੋਂ ਕਿਰਪਾ ਦ੍ਰਿਸ਼ਟੀ ਅਤੇ ਮਿਹਰ ਭਰੀ ਸਵੱਲੀ ਨਜ਼ਰ ਚਾਹੁੰਦੇ ਹਾਂ, ਕਿਉਂਕਿ ਕੋਈ ਵੀ ਇਨਸਾਨ ਇਹੋ ਜਿਹਾ ਨਹੀਂ ਜਿਸ ਨੇ ਜਾਣੇ ਅਣਜਾਣੇ ਵਿੱਚ ਕੋਈ ਐਬ ਫਰੇਬ, ਪਾਪ ਜਾਂ ਕੋਈ ਗਲਤੀ ਨਹੀਂ ਕੀਤੀ ਹੁੰਦੀ। ਜੇ ਕੋਈ ਇਨਸਾਨ ਰੱਬ ਤੋਂ ਇਨਸਾਫ ਮੰਗਦਾ ਹੈ ਤਾਂ ਕੋਈ ਵਿਰਲਾ ਹੀ ਹੋਵੇਗਾ ਜਿਹੜਾ ਸਜ਼ਾ ਤੋਂ ਬਚ ਜਾਵੇਗਾ। ਇਸ ਲਈ ਬੁੱਲੇ ਸ਼ਾਹ ਵੀ ਆਪਣੇ ਮੁਰਸ਼ਦ ਅਤੇ ਉਸ ਰਾਹੀ ਰੱਬੀ ਵੱਲੋਂ ਕੇਵਲ ਫਜ਼ਲ ਹੀ ਮੰਗਦਾ ਹੈ, ਇਨਸਾਫ ਨਹੀਂ ਮੰਗਦਾ, ਕਿਉਂਕਿ ਉਸ ਦਾ ਸ਼ਾਹ ਮਿਹਰਬਾਨ, ਉਦਾਰ ਅਤੇ ਗਰੀਬ ਨਿਵਾਜ ਹੈ। ਬੁੱਲ੍ਹਾ ਸ਼ਾਹ ਸਤਾਰ ਸੁਣੀਂਦਾ, ਇੱਕ ਵੇਲਾ ਟਲ ਜਾਵੇ। ਅਦਲ ਕਰੇ ਤਾਂ ਜਾ ਨਾ ਕਾਈ, ਫਜ਼ਲੋਂ ਬਰਖਾ ਪਾਵੇ। ਬੁੱਲੇ ਸ਼ਾਹ ਇੱਕ ਹੋਰ ਪਤੇ ਦੀ ਗੱਲ ਕਰਦਾ ਹੈ, ਉਹ ਹੈ ਰੱਬ ਦੇ ਭਾਣੇ ਵਿੱਚ ਰਹਿਣਾ। ਉਹ ਰੱਬ ਦੇ ਭਾਣੇ ਨੂੰ ਹੁਕਮ ਹਜ਼ੂਰੋਂ ਆਏ ਕਹਿੰਦਾ ਹੈ। ਇਸ ਗੱਲ ਦਾ ਉਸ ਦੀਆਂ ਕਾਫੀਆਂ ਤੋਂ ਪਤਾ ਲੱਗਦਾ ਹੈ। ਅਗਲੇ ਜਾ ਬੰਗਾਲੇ ਬੈਠੇ, ਪਿਛਲਿਆਂ ਫਰਸ਼ ਵਿਛਾਏ। ਬੁੱਲ੍ਹਾ ਜਿਨ੍ਹਾਂ ਨੂੰ ਹੁਕਮ ਹਜ਼ੂਰੋਂ ਆਂਦਾ, ਤਿੰਨਾਂ ਨੂੰ ਕੌਣ ਹਟਾਏ। ਅਸਾਂ ਭੇਦ ਸੱਜਣ ਦੇ ਪਾਏ, ਅਸਾਂ ਭੇਦ ਸੱਜਣ ਦੇ ਪਾਏ। ਸ਼ਾਹ ਇਨਾਇਤ ਜੀ ਪਾਸੋਂ ਗਿਆਨ ਦਾ ਚਾਨਣ ਲੈ ਕੇ ਬੁੱਲ੍ਹਾ ਧੁਰ ਅੰਦਰ ਤੱਕ ਰੌਸ਼ਨ ਹੋ ਗਿਆ। ਉਸ ਨੂੰ ਪਤਾ ਲੱਗ ਗਿਆ ਕਿ ਰੱਬ ਤਾਂ ਸਾਡੇ ਅੰਦਰ ਹੈ ਤੇ ਜਿਸ ਨੂੰ ਵੀ ਮਿਲਿਆ ਹੈ, ਅੰਦਰੋਂ ਹੀ ਮਿਲਿਆ ਹੈ। ਬੁੱਲੇ ਸ਼ਾਹ ਜੀ ਫਰਮਾਉਂਦੇ ਨੇ, ਵੇਦ ਪੁਰਾਨ ਪੜ੍ਹ ਪੜ੍ਹ ਥੱਕੇ, ਸਿਜਦੇ ਕਰਦਿਆਂ ਘਸ ਗਏ ਮੱਥੇ। ਨਾ ਰੱਬ ਤੀਰਥ ਨਾ ਰੱਬ ਮੱਕੇ, ਜਿਸ ਪਾਇਆ ਤਿਸ ਨੂਰ ਅਨਵਾਰ। ਇਸ਼ਕ ਦੀ ਨਵੀਓਂ ਨਵੀਂ ਬਹਾਰ, ਇਸ਼ਕ ਦੀ ਨਵੀਓਂ ਨਵੀਂ ਬਹਾਰ। ਆਪਣੇ ਅੰਦਰੋਂ ਉਸ ਖੁਦਾ ਦਾ ਦੀਦਾਰ ਕਰਕੇ ਬੁੱਲੇ ਸ਼ਾਹ ਨੇ ਬਿਲਕੁਲ ਸੱਚ ਹੀ ਕਿਹਾ ਹੈ, ਭੱਠ ਨਿਮਾਜ਼ਾਂ ਚਿੱਕੜ ਰੋਜੇ, ਕਲਮੇ ਫਿਰੀ ਸਿਆਹੀ। ਬੁੱਲ੍ਹਾ ਸ਼ਾਹ ਸ਼ਹੁ ਅੰਦਰ ਮਿਲਿਆ, ਭੁੱਲੀ ਫਿਰੇ ਲੁਕਾਈ, ਭੁੱਲੀ ਫਿਰੇ ਲੁਕਾਈ। ਸੋ ਦੋਸਤੋ, ਵੀਡੀਓ ਦਿਲੋਂ ਪਸੰਦ ਆਈ ਹੋਵੇ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਲਾਈਕ, ਕਮੈਂਟ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਜਲਦੀ ਹੀ ਇਸੇ ਤਰ੍ਹਾਂ ਦੀ ਇੱਕ ਹੋਰ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਰੱਬ ਰਾਖਾ।